ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਹਾਂ ਸ਼ੁਰੂਆਤ ਕਰਨ। ਮੰਗਲਵਾਰ ਦਾ ਦਿਨ ਹੈ ਬਾਈ, ਮੀਂਹ ਪੈ ਰਿਹਾ। ਸਵੇਰ ਵੀ ਲੱਗ ਰਹੀ ਹੈ ਝੜੀ ਸੱਤ ਵਜੇ ਕੀ। ਤਾਰ ਟੁੱਟ ਗਈ ਦੀ ਬਾਈ ਸਕੂਲ ਮਾ, ਲੋਹਾਖੇੜੀ ਵਾਲੇ ਖੇਤ ਆਪਣੇ। ਇੰਨਾ ਸ਼ੁਕਰ ਬਾਈ ਨੁਕਸਾਨ ਤੇ ਬਚ ਗਏ। ਮਤਲਬ ਇੱਕ ਤਾਰ ਟੋਬੇ ਮਾ ਗਿਰ ਗਈ, ਕੋਈ ਟੋਬੇ ਮਾ ਨਹੀਂ ਵੜਿਆ, ਬਚਾਓ ਹੋ ਗਿਆ। ਮੈਂ ਸਵੇਰੇ ਸਾਜਰੇ ਆ ਗਿਆ ਪੰਜ ਕੁ ਵਜੇ। ਇੱਕ ਮਤਲਬ ਤਾਰਾਂ ਨੇ ਸਾਰੀਆਂ ਸਕੂਲ ਕੇ ਵਿੱਚ ਗਿਰ ਗਈਆਂ, ਟਾਲੇ ਟੁੱਲੇ ਵੱਢੇ ਆ ਆਪਾਂ ਨੇ। ਉਤਰਿਆ ਮੈਂ ਖੰਭੇ ਪਰ ਤੇ ਉੱਪਰ ਫੂਸ ਫਾਸ ਜਿਹਾ ਫਸਿਆ ਵਾ ਤਾਂ ਮੈਂ ਦਿਖਾਵਾਂ ਤੁਹਾਨੂੰ। ਆਲਣਾ ਪਾਇਆ ਵਾ ਤਾਂ ਇਹ ਪਰਾਲੀ ਜੀ ਜਿੰਨੀ ਕੱਢੀ ਆਪਾਂ ਨੇ, ਰੇਹ ਕੇ ਤਾਗੇ, ਕੰਚ ਵਾਲੀ ਡੋਰ, ਸਾਰਾ ਉੱਪਰ ਤੇ ਨਿਕਲਿਆ ਸਮਾਨ। ਮੀਂਹ ਫੇਰ ਆ ਗਿਆ ਬਾਈ, ਨੇ ਪੈਰ ਲਾ ਕੇ ਚੜਿਆ ਤਾਂ ਉੱਪਰ। ਬਾਕੀ ਦੀਪੀ ਵੀ ਪਹੁੰਚ ਗਿਆ ਵਾ, ਤਾਰ ਗੱਠ ਰਹੇ ਆ ਬਾਈ। ਬਰਸਾਤ ਸੋਹਣੀ ਪੈ ਰਹੀ ਹੈ। ਬਾਕੀ ਬਾਈ ਬਣੇ ਰਹੋ, ਆਪਾਂ ਨੇ ਜੱਸੇ ਬਾ ਵੀ ਜਾਣਾ ਅਮਲੋਹ, ਦਵਾਈ ਲੈ ਕੇ ਆਣੀ ਹੈ ਜੀਰੀ ਕੀ। ਕੁਛ ਖੇਤ ਆਪਣੇ ਰੁਕੇ ਵੇ ਆ ਜੀਰੀ ਵਾਲੇ, ਉਹਨਾਂ ਵਾਸਤੇ ਲਿਆਣੀ ਹੈ। ਬਾਈ ਠੇਕੇ ਦੀ ਖੇਤੀ ਕਰਨੀ ਬਹੁਤ ਔਖੀ ਹੈ। ਰੁੱਲਾ ਵੀ ਆਪਣਾ ਰੱਖਿਆ ਵਾ, ਰੱਸਾ ਵੀ ਆਪਣਾ ਰੱਖਿਆ ਵਾ, ਅੰਕਲ ਵੀ ਆਪਣਾ ਹੀ ਰੱਖਿਆ ਵਾ ਆਪਾਂ ਨੇ।
ਬੰਦਾ ਵੀ ਆਪਣਾ।
ਚਾਹੇ ਮੀਂਹ ਪਵੇ, ਚਾਹੇ ਅੰਕਲ ਗਰਮੀ ਆਵੇ, ਮਾਨੂੰ ਬਾਈ ਜਵਾਬ ਨਹੀਂ ਹੈ। ਅੰਕਲ ਨੂੰ ਕਦੇ ਫੋਨ ਕਰਦਾ, ਚਾਹੇ ਮੇਰਾ ਪਰਿਵਾਰ ਕਰੇ, ਘਰਾਂ ਦੇ ਕੋਈ ਫੋਨ ਕਰੇ, ਮਤਲਬ ਮਾਰਾ ਕੰਮ ਪਹਿਲ ਕੀ ਆਧਾਰ ਪਰ ਹੋਏਗਾ। ਬਾਕੀ ਬਾਈ ਆਪਾਂ ਨੇ ਜੋੜ ਲਈ ਤਾਰ, ਲਾ ਲਿਆ ਪਿੱਚ।
ਲੋਕਾਂ ਦਾ ਆਪਾਂ ਨੂੰ ਪਤਾ ਨਹੀਂ ਜਵਾਬ ਦੇ ਕਿ ਨਹੀਂ।
ਲੋਕਾਂ ਦੇ ਆਪਾਂ ਨੂੰ ਕਿਆ ਲੈਣਾ। ਬਾਕੀ ਭਾਈ ਆਪਾਂ ਇਸ ਨੂੰ ਬ- ਪਾ ਕੇ ਰੂਲਾ ਖਿੱਚਾਂ ਤਾਰ ਨੂੰ। ਸਕੂਲ ਮਾ ਤੇ ਕੁਛ ਟਾਹਣੇ ਵੱਢਦੇ ਤੇ ਕੁਛ ਵੱਢਣੇ ਆ। ਟਾਕ ਹੋਏਗਾ ਕਰਾਂ ਹਿੱਲਾ। ਪਹਿਲਾਂ ਲਿਆਇਆ ਤਾਂ ਜਸਵਿੰਦਰ ਗੁੱਥਾ ਖੇੜੀ ਵਾਲਾ, ਉਹ ਲੈ ਗਿਆ ਘਰਾਂ ਨੂੰ। ਜੇ ਆ ਗਿਆ ਉਹ ਫਿਰ ਬੁਲਾਇਆ ਤਾਂ ਹੈ ਫੋਨ ਕਰਕੇ। ਕਰਾਂ ਬਾਈ ਤਿਆਰੀ। ਸਪੋਰਟ ਕਰੋ ਬਾਈ ਦੱਬ ਕੇ ਆਪਣੇ YouTube channel ਨੂੰ। ਬੰਦ ਪਿਆ ਤਾ ਜਿੱਦਣ ਕੀ ਆਪਣੀ ਮਾਤਾ ਪੂਰੀ ਹੋਈ ਤੀ। ਇਹ ਆਪਾਂ ਨੇ ਬਣਾਇਆ ਦੁਬਾਰਾ ਮਨ ਵੀਡੀਓ ਪਾਣੇ ਦਾ। ਕਰਿਓ ਬਾਈ ਸਪੋਰਟ। ਇੱਧਰ ਮਾਰੇ ਮਾਮਾ ਜੀ ਰੱਸਾ ਇਕੱਠਾ ਕਰਦੇ ਹੋਏ।
ਖੋਲ੍ਹਦੇ ਆ ਰੱਸਾ।
ਖੋਲ ਰਹੇ ਆ ਰੱਸਾ, ਖੋਲ ਰਹੇ ਆ ਬਾਈ, ਸੌਰੀ। ਆਈ ਮੁੰਡਾ ਲਾਈਨਮੈਨ ਲੱਗਿਆ। ਲੈ ਭਾਈ ਚੜਾ ਦਿਆ ਪੌੜੀ ਅੰਕਲ। ਹਾਏ ਠੇਕੇ ਵਾਲੀ, ਹਾਏ ਠੇਕੇ ਵਾਲੀ, ਹਾਏ ਅਮਨ ਨੇ ਸੱਤਰ ਪਝੱਤਰ ਕਿੱਲੇ ਜੀਰੀ ਕੇ ਲਾਏ ਵੇ ਆ, ਹਾਏ ਪਝੱਤਰ ਕਿੱਲੇ ਲਾਏ ਵੇ ਆ। ਅਮਨ ਫਿਰ ਵੀ ਖੱਬਲਾਂ ਮਾ ਰਿਹਾ। ਟੋਬਿਆਂ ਮਾ ਬੱਤਕਾਂ, ਇੱਕ ਮੇਰੀ ਬੈਰੀ, ਇੱਕ ਬੱਤਕਾਂ ਵੀ ਦੀਪੀ ਮੇਰੇ ਪਿੱਛੇ ਲਗਾ।
ਉੱਪਰ ਆਵੇਂਗਾ।
ਹਾਂ, ਮੈਂ ਪੌੜੀ ਫੜਾਂ ਤੋਂ ਚੱਲ। ਲੈ ਭਾਈ, ਟੋਬੇ ਮੈਂ ਬੜੋ ਦੁਬਾਰਾ। ਬਾਈ ਜਿਹੜੀ ਤਾਰ ਨਾ ਟੋਬੇ ਮੈਂ ਡੁੱਬੀ ਵੀ ਦੀ, ਮਤਲਬ ਇੰਨੀ ਗੰਦੀ ਹੋ ਗਈ ਸੀ ਤਾਰ, ਮਾਰੇ ਪੈਰਾਂ ਤੋਂ ਕਿਆ ਬਣੇਗਾ। ਲੈ ਭਾਈ, ਆਪਾਂ ਆ ਗਏ ਬਾਈ ਆਪਣੇ ਧੀਰੇ ਵਾਲੇ ਖੇਤ। ਤਾਰਾਂ ਗੱਠੀ ਗਈਆਂ ਉੱਥੇ, ਬਿਜਲੀ ਵਾਲੇ ਚਲੇ ਗਏ ਤੇ ਆਪਣੇ। ਲੈ ਬਾਈ, ਜੀਰੀ ਚੈੱਕ ਕਰੋ ਆਪਣੀ, ਛੱਬੀ ਲੱਗੀ ਵੀ ਹੈ ਬਾਈ, ਕੋਈ ਹਾਈਬ੍ਰਿਡ ਨਹੀਂ ਲੱਗਿਆ ਵਾ। ਇੱਕ ਹੀ ਉਹ ਦੈੜੀ ਮਤਲਬ ਖਰਾਬ ਹੋਈ ਹੈ, ਐਨ ਓਕੇ ਹੈ ਬਾਕੀ ਜੀਰੀ। ਹੋਰ ਮਾਸੀ ਦੇ ਮੁੰਡੇ?
ਠੀਕ ਹੈ ਬਾਈ।
ਓਕੇ ਰਿਪੋਰਟ ਹੈ?
ਹਾਂ ਹਾਂ।
ਠੀਕ ਹੈ ਜੀਰੀ ਮੇਰੀ?
ਠੀਕ ਹੈ।
ਫੇਰ ਨਾ ਕਹੀਂ ਵੀ ਮੁੰਡਾ ਕੰਮ ਨਹੀਂ ਕਰਦਾ। ਬਾਈ ਪਿਛਲੇ ਸਾਲ ਆਪਾਂ ਨੇ ਲਾਇਆ ਤਾ ਇਸ ਮਾ ਹਾਈਬ੍ਰਿਡ, ਥਮੇ ਬਲੌਕ ਦੇਖੇ ਹੋਏ ਮਤਲਬ ਫਿਰ ਬਾਈ ਪਿੱਛੇ ਦੇ ਆ ਗਿਆ ਗਿਰਗੀ ਦੀ ਜੀਰੀ, ਵੱਢਣੇ ਮੈਂ ਦਿੱਕਤ ਆਈ ਦੀ। ਐਤਕੀ ਫਿਰ ਮੇਰਾ ਮਨ ਤਾਂ ਵੀ ਛੱਬੀ ਓ ਲਾਣੀ ਹੈ ਇਸਕੇ ਵਿੱਚ। ਚਲੋ ਮਹਾਰਾਜ ਨੇ ਇਹੋ ਜਿਹੀ ਸੋਹਣੀ ਕਣੀਆਂ ਪਾਈ ਗਈਆਂ, ਥੋੜ੍ਹਾ ਜਿਹਾ ਰੇਹ ਮਤਲਬ ਕੱਦੂ ਦੇ ਵਿੱਚ ਪੈ ਗਿਆ, ਜੀਰੀ ਲਾਣ ਸੰਦਾਰ ਚੱਲ ਗਈ। ਸੱਤ ਤਰੀਕ ਕੀ ਜੀਰੀ ਲੱਗੀ ਵੀ ਹੈ, ਬਾਕੀ ਥਮੇ ਹਿਸਾਬ ਲਾ ਲਿਓ, ਮਤਲਬ ਬਾਈ ਤੇਈ ਦਿਨ ਕੀ ਜੀਰੀ ਹੋ ਗਈ ਉਹ ਆਪਣੀ ਤਕਰੀਬਨ। ਨਹਿਰੀ ਪਾਣੀ ਹੈ ਇਸ ਮਾ, ਦੋ ਬੋਰ ਹੈ ਆਪਣੇ ਵੀਹ ਕਿੱਲਿਆਂ ਮਾ। ਵੀਰਵਾਰ ਨੂੰ ਆਪਣੀ ਬਾਰੀ ਹੈ ਨਹਿਰ ਕੀ, ਕੁਛ ਪੰਜ ਤਿੰਦਰ ਵਾਲੀ ਬਾਰੀ ਚਲਾ ਲੇ ਕਰਾਂ ਇਸ ਖੇਤ ਮਾ। ਬਾਕੀ ਬਾਈ ਦੁਕਾਨਾਂ ਵਾਲੇ ਕੀ ਬਾਤਾਂ ਮਾਣੇ ਕੋਈ ਲੋੜ ਨਹੀਂ ਹੈਗੀ ਕੋਈ ਬਾਈ, ਆਪਣਾ ਹਾਈ ਹਾਈਬ੍ਰਿਡ ਤੇ ਬਚੇ ਕਰੋ। ਇਹ ਬਈ ਇਸ ਜੀਰੀ ਨੂੰ ਮਤਲਬ ਜਿੱਦਣ ਕਪੈਨ ਚੱਲਦੀ ਹੋਏਗੀ, ਚਾਹੇ ਸਹੁਰਿਆਂ ਵਗ ਜਾ ਛੱਡ ਕੇ, ਤੇਰੀ ਟਰਾਲੀਆਂ ਭਰੀ ਮਿਲੇਗੀ, ਰੋਟੀ ਲੈਣ ਵਗ ਜਾ ਘਰਾਂ, ਚਾਹ ਲੈਣ ਵਗ ਜਾ। ਇਹੋ ਕੰਮ ਤੋਂ ਨਹੀਂ ਹੈ ਵੀ ਮੈਂ ਦਿਲ ਘਟ ਰਿਹਾ, ਵਿਛੀ ਪਈ ਹੈ ਕਪੈਨ ਵਾਲੇ ਗੱਲ ਵੀ ਆਪਣਾ ਬੂਰਾ ਬੂਹ ਹੋ ਰਿਹਾ, ਡਰਾਈਵਰ ਗੱਲ ਵੀ ਨਿਊ ਕਰ ਲੈ ਚਾਚੇ, ਤਲੇ ਰੱਖ ਲੈ ਚਾਚੇ, ਨੁਕਸਾਨ ਹੋ ਰਿਹਾ, ਨਿਊ ਹੋ ਰਿਹਾ। ਕੁੱਲ ਮਿਲਾ ਕੇ ਬਾਈ ਮੈਨੂੰ ਠੀਕ ਲੱਗ ਰਹੀ ਹੈ। ਤਿੰਨ ਰੇਹ ਪੈ ਗਏ ਸਮਾਂ, ਕੋਈ ਫਾਲਤੂ ਗੰਦ ਮੰਦ ਨਹੀਂ ਪਾਇਆ ਵਾ। ਪਹਿਲੇ ਰੇਹ ਮਾ ਸੁਪਰ ਯੂਰੀਆ ਜਿੰਕ ਪਾਈ ਵੀ ਹੈ, ਦੂਜੇ ਰੇਹ ਮਾ ਆਪਣਾ ਕਿਆ ਨਾਮ ਹੈ ਇਸਕਾ, ਆਪਣਾ ਸਾਫ ਵਾਲਾ ਪਾਊਡਰ ਪਾਇਆ ਵਾ ਬਾਰਾਂ ਤਰੇਹਠ। ਤੀਜੇ ਰੇਹ ਮਾ ਆਪਾਂ ਨੇ ਇਸ ਮਾ ਕਲੋਰੋ ਪਾਈ ਵੀ ਹੈ। ਇੱਕ ਰੇਹ ਰਹਿ ਰਿਹਾ ਬਾਈ ਇਸ। ਇਹ ਆਪਾਂ ਬਾਈ ਲਿਆਏ ਆ ਇਸ ਵਾਸਤੇ ਜਲਵੈਰਿਕ ਐਸਿਡ ਅਮਲੋਹ ਤੇ ਜੱਸੇ ਬਾਈ ਤੇ ਆਪਾਂ ਇੱਕ ਦੋ ਦਿਨ ਮਾ ਰਲਾ ਕੇ ਪਾਵਾਂਗੇ। ਜਤਿੰਦਰ ਹਲੇ ਕਹਿ ਰਿਹਾ ਵੀ ਰੁਕ ਜਾ, ਹਫਤਾ ਰੁਕ ਜਾ, ਮੇਤੇ ਰੁਕਿਆ ਨਹੀਂ ਜਾ ਰਿਹਾ। ਉਹ ਕਹਿ ਰਿਹਾ ਵੀ ਹਲੇ ਜੀਰੀ ਨੂੰ ਰੰਗ ਤੋੜ ਲੈਣ ਦੇ, ਯਾਨੀ ਪਿੱਛੇ ਦੇ ਆ ਕੇ ਫੇਰ ਰੇਹ ਮੰਗੇਗੀ। ਪਿਛਲੇ ਸਾਲ ਬਾਈ ਆਪਣਾ ਟੋਆ ਟੂਆ ਦਾ ਪੱਧਰ ਕਰਿਆ ਤਾਂ ਆਪਾਂ ਨੇ ਸਾਰਾ ਕੁਝ ਕਰਕੇ, ਫਿਰ ਵੀ ਆਪਣੇ ਮਤਲਬ ਜੀਰੀ ਸੋਹਣੀ ਹੋ ਗਈ, ਉੱਨੀ ਕੁਆਂਟਲ ਚਾਲੀ ਕਿੱਲੋ ਦਾਣੇ ਹੋ ਗਏ ਤੇ ਖੇਤ ਮਾ ਦੇ।
ਬਾਕੀ ਬਾਈ ਐਤਕੀ ਮੈਨੂੰ ਤਾਂ ਬਾਈ ਠੀਕ ਲੱਗ ਰਹੀ ਹੈ। ਬਾਕੀ ਮਹਾਰਾਜ ਪਰ ਹੈ ਜੋ ਦੇਣਾ। ਪੱਕਾ ਕੰਮ ਕਰਿਆ ਵਾ ਖੇਤ ਕਾ, ਥੈਲੇ ਥੁੱਲੇ ਪੱਲੀਆਂ ਪੁੱਲੀਆਂ ਬਾਈ ਐਨ ਓਕੇ ਦੱਬੀ ਵੀਆਂ ਆਪਣੀਆਂ। ਜਿੰਨੀ ਮਰਜ਼ੀ ਬਰਸਾਤ ਹੋਏ, ਖੇਤ ਮਾਣੇ ਦੀ ਲੋੜ ਨਹੀਂ ਹੈਗੀ। ਪਿਛਲੇ ਸਾਲ ਬਾਈ ਡੌਲਾਂ ਬਹੁਤ ਟੁੱਟੇ ਕਰੇ ਦੀਆਂ, ਕੱਚਾ ਖੇਤ। ਬਾਕੀ ਬਾਈ ਆਪਾਂ ਨੇ ਫਿਰ ਜੱਸੇ ਵੱਲ ਨੂੰ ਜਾਣਾ। ਪਹੁੰਚ ਗਏ ਬਾਈ ਅਮਲੋਹ ਜੱਸੇ ਵੀਰ ਕੋਲ। ਹੋਰ ਬਾਈ ਠੀਕ ਹੈ?
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਠੀਕ ਹੈ ਵੀਰ? ਵਧੀਆ ਵੀਰ।
ਚੱਲ ਰਿਹਾ ਕੰਮ ਕਾਰ ਠੀਕ?
ਮੈਂ ਕਰਿਆ ਵੀਰ ਸ਼ੁਰੂ।
ਚਲੋ ਚੰਗੀ ਬਾਤ।
ਨਿਕਲ ਰਿਹਾ ਬਾਈ ਮਾਲ ਆਪਣਾ।
ਦਵਾਈ ਨਿਕਲ ਰਹੀ ਹੈ ਬਾਈ, ਮਾਲ ਭੈਣ ਚ ਲੋਕ ਹੋਰ ਕੁਝ ਵੀ ਸਮਝਦੇ ਆ ਆਪਣਾ।
ਨਹੀਂ ਚਲੋ ਸੁੱਕਾ ਨਹੀਂ ਹੈਗਾ, ਤਾਂ ਜਲਵੈਰਿਕ ਐਸਿਡ ਹੈ।
ਆ ਫਿਰ ਕਹਦੀ ਆਮਨੀ ਨੂੰ ਟਾਈਟ ਫਤਿਹ ਆਉਣਾ ਲੋਕਾਂ ਜਿਹੜਾ ਮੂੰਹ ਫੜਿਆ ਆ।
ਬਾਈ ਆਪਾਂ ਨੇ ਹੌਲੇ ਖੇਤਾਂ ਵਾਸਤੇ ਲਿਆ ਜਲਵੈਰਿਕ ਐਸਿਡ, ਇੱਕ ਕਿੱਲੇ ਮਾ ਪਾਵਾਂਗੇ ਲੀਟਰ। ਜੰਡਾਲੀ ਵਾਲੇ ਥੋਕ ਰੇਟਾਂ ਦੇ ਸਮਾਨ ਦੁਕਾਨ, ਥੋਕ ਰੇਟਾਂ ਦੀ ਦੁਕਾਨ ਹੈ ਬਾਈ।
ਉਹ ਬਰਤਨ ਦਾ ਰਹਿ ਜਾਣਾ ਤੇ ਜਹਾਜ਼ ਹੈ, ਸੋਚਣਾ ਚਾਹੀਦਾ ਆਪਣੇ ਬੱਚੇ ਨੂੰ ਲੜਾਈਏ ਫਿਰ ਕੀ ਆਪਾਂ ਕੀ ਪੰਗਾ ਪਊਗਾ।
ਠੀਕ ਠਾਕ ਹੈ।
ਬੁਲਾਓ ਕੱਟ ਲੈ।
ਹੋਰ ਬਾਪੂ?
ਭਾਈ ਪਹਿਲਾਂ ਦੋ ਤਿੰਨ ਗੇੜੇ ਭੁੱਲ ਗਏ।
ਵਿਹਲੇ ਹੋ ਗਏ ਹੁਣ, ਵਿਹਲੇ ਹੋ ਗਏ ਹੁਣ।